ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਸਨ, ਜਿਸ ਤੇ ਲਗਾਮ ਲਗਾਉਣ ਦੇ ਲਈ ਐਸਐਸਪੀ ਡਾਕਟਰ ਅਖਿਲ ਚੌਧਰੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਗਿੱਦੜਬਾਹਾ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਅੱਠ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਨੇ ਅਤੇ ਉਸ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਥਾਣਾ ਗਿੱਦੜਬਾਹਾ ਵਿਖੇ ਮੋਟਰਸਾਈਕਲ ਚੋਰੀ ਦੇ ਮਾਮਲੇ ਹੇਠ ਤਫਤੀਸ਼ ਦੌਰਾਨ ਸੰਦੀਪ ਸਿੰਘ ਉਰਫ ਗੋਰਾ ਪੁੱਤਰ ਹਰਬੰਸ ਸਿੰਘ ਵਾਸੀ ਪਿੰਡ ਰਾਇਕੇ ਖੁਰਦ ਚੱਕਦਾਣਾ ਜ਼ਿਲ੍ਹਾ ਬਠਿੰਡਾ ਨੂੰ ਗ੍ਰਿਫਤਾਰ ਕੀਤਾ, ਤਾਂ ਉਸ ਦੇ ਕੋਲੋਂ ਅੱਠ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਨੇ। ਮੁਕੱਦਮਾ ਦਰਜ ਕੀਤਾ ਗਿਆ ਅਤੇ ਤਫਤੀਸ਼ ਜਾਰੀ ਹੈ।
ਬਹੁਤ ਵਧੀਆ ਕੰਮ ਕੀਤਾ। ਇੱਕ ਚੋਰ ਨੂੰ ਅਰੈਸਟ ਕਰਕੇ ਉਹ ਤੋਂ ਅੱਠ ਚੋਰੀ ਦੇ ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਆ। ਪੰਦਰਾਂ ਦਿਨ ਪਹਿਲਾਂ ਅਸੀਂ ਇੱਕ ਮੁਲਜ਼ਮ ਫੜਿਆ ਸੀ, ਗੁਰਭੇਜ ਸਿੰਘ ਭੇਜਾ, ਉਹਦਾ ਗੁਰੂ ਆ ਬੰਦਾ ਇਹ ਗੁਰੂ।
ਜੀ ਸਰ, ਇਹ ਤੋਂ ਪਹਿਲਾਂ ਵੀ ਜਿਹੜੀ ਤੋਂ ਪਹਿਲਾਂ ਫੜੇ ਗਏ, ਕਿੰਨੇ ਮੋਟਰਸਾਈਕਲ ਪਹਿਲਾਂ ਫੜੇ ਗਏ ਸੀ ਉੱਥੇ?
ਪਹਿਲਾਂ ਇਹਦੇ ਚੇਲੇ ਤੋਂ ਫੜੇ ਸੀ ਬਾਰਾਂ ਮੋਟਰਸਾਈਕਲ ਜੀ। ਇਹ ਉਹਦਾ ਗੁਰੂ ਹੈ, ਉਹਨੂੰ ਕੰਮ ਸਿਖਾਉਂਦਾ ਰਿਹਾ ਇਹ।
ਇੱਕੋ ਪਿੰਡ ਦੇ ਸਰ ਦੋਨੋਂ?
ਦੋਨੇ ਇੱਕੋ ਪਿੰਡ ਦੇ ਆ। ਇਹ ਸਾਡੇ ਐਸਆਈ ਪ੍ਰਭਜੋਤ ਜਿਹੜੇ ਗਸ਼ਤ 'ਤੇ ਸੀਗੇ, ਇਹਨਾਂ ਨੂੰ ਮੁਖਬਰੀ ਹੋਈ ਕਿ ਸੰਦੀਪ ਸਿੰਘ ਇਲੀਅਸ ਗੋਰਾ ਪੁੱਤਰ ਹਰਬੰਸ ਸਿੰਘ ਵਾਸੀ ਰਾਇਕਾ ਖੁਰਦ ਪੀ ਐਸ ਆਨੰਦਗੜ੍ਹ ਜ਼ਿਲ੍ਹਾ ਬਠਿੰਡਾ, ਜਿਹੜਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਮੋਟਰਸਾਈਕਲ ਚੋਰੀ ਕਰਕੇ ਵੇਚਣ ਦਾ ਆਦੀ ਹੈ, ਤੇ ਇਹਨਾਂ ਨੇ ਨਾਕਾਬੰਦੀ ਕਰਕੇ ਉਹਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ, ਜਿਹਦੇ ਸਬੰਧ 'ਚ ਮੁਕੱਦਮਾ ਨੰਬਰ ਇੱਕ ਸੌ ਛਿਆਨਵੇਂ ਛਿਆਨਵੇਂ ਮਿਤੀ ਵੀਹ ਸੱਤ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ ਬੀ ਐਨ ਐਸ ਥਾਣਾ ਗਿੱਦੜਬਾਹਾ, ਜਿਸ 'ਚ ਵਾਧਾ ਜੁਰਮ ਕੀਤਾ। ਬਾਅਦ 'ਚ ਅਸੀਂ ਤਿੰਨ ਸੌ ਸਤਾਰਾਂ ਦੋ ਤੇ ਦੋ ਸੌ ਅਠੱਤੀ ਬੀ ਐਨ ਐਸ ਦਾ ਇਹ ਮੁਕੱਦਮਾ ਦਰਜ ਰਜਿਸਟਰ ਕਰਕੇ ਜਦੋਂ ਹੀ ਪੁੱਛਗਿੱਛ ਕੀਤੀ, ਇਹਨੇ ਸੱਤ ਮੋਟਰਸਾਈਕਲ ਹੋਰ ਜਿਹੜੇ ਚੋਰੀ ਦੇ ਸਾਨੂੰ ਬਰਾਮਦ ਕਰਾਏ। ਇਹ ਮੋਟਰਸਾਈਕਲ ਨੇ ਮਲੋਟ, ਗਿੱਦੜਬਾਹਾ, ਬਠਿੰਡਾ ਵੱਖ-ਵੱਖ ਜਗ੍ਹਾ।